ਸੋਰਠ ਮਹੱਲਾ ਤੀਜਾ ਘਰ ਪਹਿਲਾ। ਤੇਹੀ ਗੁਣੀ ਤ੍ਰਿਭਵਨ ਵਿਆਪਿਆ ਭਾਈ।
ਇਹ ਤਿੰਨ ਗੁਣ ਹਨ ਸਾਧ ਸੰਗਤ ਜੀ, ਰਾਜਸੀ, ਤਾਮਸੀ, ਸਾਤਵਿਕੀ। ਇਹ ਤਿੰਨੇ ਭਵਨ ਜਿਹੜੇ ਸਰਗ ਲੋਕ, ਮਾਤ ਲੋਕ, ਪਤਾਲ ਆਦਿਕ, ਇਹ ਤਿੰਨਾਂ ਗੁਣਾਂ 'ਚ ਹੀ ਲੱਗੇ ਹੋਏ ਆ ਸਾਰੇ ਜਿੰਨੇ ਹਨ। ਤਾਮਸੀ ਜਦੋਂ ਤਮੋ ਗੁਣ ਹੁੰਦਾ ਹੈ ਉਦੋਂ ਕਰਮਾਂ ਨੂੰ ਕਰਦੇ ਹੈ, ਜਦੋਂ ਰਜੋ ਗੁਣ ਹੁੰਦਾ ਉਦੋਂ ਉਪਾਸਨਾ ਕਰਦੇ ਹੈ, ਜਦੋਂ ਸਤੋ ਗੁਣ ਦੇ ਗਿਆਨ ਨੂੰ ਪਕੜਦੇ ਹੈ। ਇਉਂ ਤਿੰਨਾਂ ਗੁਣਾਂ 'ਚ ਹੀ ਸਾਰਾ ਸੰਸਾਰ ਫਸਿਆ ਹੋਇਆ ਹੈ। ਇਹੀ ਗੁਣੀ ਤ੍ਰਿਭੁਵਨ ਵਿਆਪਿਆ, ਤਿੰਨੇ ਜਾਗਰ ਸੁਪਨ ਸੁਖੋਪਤ ਵੀ। ਜਾਗਰਤ ਅਵਸਥਾ ਸਤੋ ਗੁਣ ਹੁੰਦਾ ਹੈ ਅਤੇ ਸੁਖੋਪਤ ਅਵਸਥਾ ਵਿੱਚ ਤਮੋ ਗੁਣ ਹੁੰਦਾ ਹੈ ਅਤੇ ਸੁਪਨ ਅਵਸਥਾ 'ਚ ਰਜੋ ਗੁਣ ਹੁੰਦਾ ਹੈ। ਇਉਂ ਤਿੰਨਾਂ ਭਵਨਾਂ ਦਾ ਸਾਰਾ ਸੰਸਾਰ ਇਹਨਾਂ ਤਿੰਨਾਂ ਅਵਸਥਾ 'ਚ ਵਿਆਪਿਆ ਹੋਇਆ ਹੈ।
ਗੁਰਮੁਖ ਬੂਝ ਬੁਝਾਏ।
ਤਿੰਨਾਂ ਗੁਣਾਂ ਦੇ ਵਿੱਚ ਹੀ ਤਿੰਨ ਭਵਨ ਵਿਆਪੇ ਹੋਏ ਹੈ। ਜਿਹੜੇ ਸਤੋਗੁਣੀ ਉਹ ਸਿੱਧੀਆਂ 'ਚ ਫਸੇ ਪਏ ਹੈ, ਜਿਹੜੇ ਰਜੋਗੁਣੀ ਹੈ ਉਹ ਦੁਨੀਆ 'ਚ ਹਕੂਮਤ ਕਰਨੀ, ਲੋਭ ਨਾਲ ਪਦਾਰਥ ਇਕੱਠਾ ਕਰਨ 'ਚ ਫਸੇ ਹੋਏ ਹੈ। ਜਿਹੜੇ ਤਮੋਗੁਣੀ ਕਿਸੇ ਨੂੰ ਸਰਾਫ ਦੇਣਾ, ਵੈਰ ਕਰਨਾ, ਭੁੱਖੇ ਤਿਹਾਏ ਰਹਿਣਾ, ਇਸ ਪ੍ਰਕਾਰ ਦੇ ਸੁਭਾਅ 'ਚ ਫਸੇ ਹੋਏ ਹੈ। ਇਉਂ ਤਿੰਨੇ ਭਵਨ ਹੀ ਤਿੰਨਾਂ ਗੁਣਾਂ 'ਚ ਹੀ ਸਾਰੇ 'ਚ ਵਿਆਪਿਆ ਹੋਇਆ ਹੈ। ਤਿੰਨਾਂ ਕੋਈ ਸ਼ਾਂਤ ਰੂਪ ਜਾਣ ਕੇ ਵਿਸ਼ਨੂੰ ਦੀ ਉਪਾਸਨਾ ਕਰਦਾ, ਕੋਈ ਰਾਜਸੀ ਬ੍ਰਹਮਾ ਦੀ ਉਪਾਸਨਾ ਕਰਦਾ, ਕੋਈ ਤਾਮਸੀ ਸ਼ਿਵ ਜੀ ਦੀ ਉਪਾਸਨਾ ਕਰਦਾ। ਇਉਂ ਤਿੰਨੇ ਭਵਨਾਂ ਦੇ ਜੀ ਵਿਆਪਿਆ ਲੱਗੇ ਹੋਏ ਹੈ ਭਾਈ।
ਗੁਰਮੁਖ ਬੂਝ ਬੁਝਾਏ।
ਇਹ ਤਾਂ ਗੁਰੂ ਜੋ ਮੁਖੀ ਆ ਉਹਨਾਂ ਦੁਆਰਾ ਬੂਝ ਬ੍ਰਹਮ ਦੀ ਜਿਹੜੀ ਸਮਝ ਹੈ ਇਹ ਗੁਰੂ ਸਾਹਿਬ ਜੀ ਨੂੰ ਬੁਝਾਉਂਦੇ ਆ, ਉਹ ਗੁਰਮੁਖਾਂ ਕਰਕੇ ਬੂਝ ਸਿੱਖਿਆ ਬੁੱਝਣ ਚ ਆਉਂਦੀ ਹੈ।
RAM ਨਾਮ ਲਗ ਛੂਟੀਐ ਭਾਈ।
ਇਹ ਭਾਈ ਰਾਮ ਪਰਮੇਸ਼ਰ ਦੇ ਨਾਮ ਵਿੱਚ ਲੱਗਣੇ ਕਰਕੇ ਬਿਰਤੀ ਛੁਟਕਾਰਾ ਭਾਈ ਦਾ ਤਿੰਨਾਂ ਗੁਣਾਂ ਦੀ ਕੈਦ ਤੋਂ।
ਪੂਛੋ ਗਿਆਨੀਆਂ ਜਾਏ।
ਇਉਂ ਗਿਆਨਵਾਨਾਂ ਨੂੰ ਜੇ ਸੰਸ਼ੈ ਤੇ ਜਾ ਕੇ ਪੁੱਛ ਲਓ, ਦਰਿਆਫਤ ਕਰ ਲਓ ਆਪ।
ਮਨ ਰੇ ਤ੍ਰੈ ਗੁਣ ਛੋੜ ਚੌਥੈ ਚਿਤ ਲਾਏ।
ਇਹ ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਮਨਾ, ਤਿੰਨਾਂ ਗੁਣਾਂ ਦੀ ਉਪਾਸਨਾ ਛੱਡ ਦੇ, ਤਿੰਨਾਂ ਗੁਣਾਂ ਦੀ ਭਰਮਣਾ ਛੱਡ ਦੇ। ਚੌਥਾ ਤੁਰੀਆ ਪਦ ਹੈ, ਉਹਦੇ ਚਿੱਤ ਦੀ ਬਿਰਤੀ ਨੂੰ ਲਾਉਣਾ ਕਰ।
ਹਰ ਜੀਉ ਤੇਰੈ ਮਨ ਵਸੈ ਭਾਈ।
ਹਰੀ ਅਕਾਲ ਪੁਰਖ ਜੋ ਸਾਰਿਆਂ ਦਾ ਜੀਵਨ ਰੂਪ ਚੇਤਨਾ ਹੈ, ਤੇਰੇ ਮਨ 'ਚ ਜਦੋਂ ਵਸ ਜਾਵੇ ਹੇ ਭਾਈ,
ਸਦਾ ਹਰ ਕੇ ਗੁਣ ਗਾਏ।
ਤੂੰ ਸਦਾ ਸਦਾ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰੇ।
ਰਹਾਉ ਨਾਮੈ ਤੇ ਸਭ ਊਪਜ।
ਸਦਾ ਜੇ ਹਰੀ ਦੇ ਗੁਣਾਂ ਨੂੰ ਗਾਵੇਂ, ਤੇਰੇ ਮਨ 'ਚ ਪਰਮੇਸ਼ਰ ਜੀ ਵਸ ਜਾਵੇ।
ਰਹਾਉ ਨਾਮੈ ਤੇ ਸਭ ਊਪਜੇ ਭਾਈ।
ਪਰਮੇਸ਼ਰ ਦੇ ਨਾਮ ਕਰਕੇ ਸਾਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ ਹੇ ਭਾਈ।
ਨਾਇ ਵਿਸਰਿਐ ਮਰ ਜਾਏ।
ਜਦੋਂ ਪਰਮੇਸ਼ਰ ਦਾ ਨਾਮ ਭੁੱਲੀਏ ਸਾਰਿਆਂ ਦਾ ਮਰ ਜਾਣਾ ਹੁੰਦਾ ਹੈ।
ਨਾਮੈ ਤੇ ਸਭ ਉਪਜੈ ਭਾਈ, ਨਾਮ ਕਰਕੇ ਸਾਰੇ ਦੈਵੀ ਗੁਣ ਪੈਦਾ ਹੁੰਦੇ ਹੈ ਭਾਈ, ਤੇ ਨਾਮ ਦੇ ਵਿਸਰਨੇ ਕਰਕੇ ਸਭ ਗੁਣ ਸਾਰੇ ਨਿਵਰਤ ਹੋ ਜਾਂਦੇ, ਮਰ ਜਾਂਦੇ ਹਨ। ਨਾਮ ਕਰਕੇ ਸਾਰਿਆਂ ਦੇ ਬ੍ਰਹਮ ਗਿਆਨ ਪੈਦਾ ਹੁੰਦਾ ਹੈ, ਨਾਮ ਦੇ ਵਿਸਰਨੇ ਕਰਕੇ ਅਗਿਆਨ ਕਰਕੇ ਜੀਵ ਮਰ ਜਾਂਦੇ ਹਨਗੇ। ਨਾਮੈ ਤੇ ਸਭ ਉਪਜੈ ਭਾਈ, ਨਾਮ ਕਰਕੇ ਸਾਰੇ ਉਪਜਾ ਨੂੰ ਉੱਭਰਦੇ ਹੈ, ਬਚਾਅ ਹੁੰਦਾ ਹੈ ਹਰ ਇੱਕ ਦਾ ਹੈ ਭਾਈ।
ਨਾਇ ਵਿਸਰਿਐ ਮਰ ਜਾਏ।
ਪਰਮੇਸ਼ਰ ਦੇ ਨਾਮ ਭੁੱਲਣੇ ਕਰਕੇ ਮਰਦੇ ਤੇ ਜਾਏ ਪੈਦਾ ਹੁੰਦੇ, ਜੰਮਦੇ ਮਰਦੇ ਰਹਿੰਦੇ ਹਨ।
ਅਗਿਆਨੀ ਜਗਤ ਅੰਧ ਹੈ ਭਾਈ।
ਅਗਿਆਨੀ ਜਿਹੜਾ ਜਗਤ ਹੈ ਅੰਧਾ ਹੈ ਅਗਿਆਨ ਕਰਕੇ ਹੈ ਭਾਈ।
ਸੂਤੇ ਗਏ ਮੁਹਾਏ।
ਸੁੱਤੇ ਹੋਏ ਵਿਦਿਆ ਨੀਂਦ ਵਿੱਚ ਹੀ ਮੁਹਾਏ, ਕਾਮ ਕ੍ਰੋਧ ਆਦਿਕਾਂ ਦੀ ਕੁਸੰਗਤ ਕਰਕੇ ਆਪਣੇ ਸੁਭ ਗੁਣਾਂ ਲੁਟਾ ਕੇ ਚਲੇ ਗਏ।
ਗੁਰਮੁਖ ਜਾਗੇ ਸੇ ਉਬਰੇ ਭਾਈ।
ਜਿਹੜੇ ਗੁਰਮੁਖ ਹੋ ਗਿਆਨ ਅਵਸਥਾ 'ਚ ਜਾਗੇ ਹੈ, ਉਹ ਉਬਰੇ ਬਚੇ ਹਨ ਹੇ ਭਾਈ।
ਭਵ ਜਲ ਪਾਰ ਉਤਾਰ।
ਉਹਨਾਂ ਨੂੰ ਸੰਸਾਰ ਸਮੁੰਦਰ ਦੇ ਭੈ ਰੂਪੀ ਜਲ ਤੋਂ ਮਾਰਨ ਪਾਰ ਉਤਾਰ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾਤਾ ਹੈ।
ਜਗ ਮਹਿ ਲਾਹਾ ਹਰ ਨਾਮ ਹੈ ਭਾਈ।
ਇਹ ਭਾਈ, ਜਗ 'ਚ ਲਾਭ ਤਾਂ ਪਰਮੇਸ਼ਰ ਦੇ ਨਾਮ ਦਾ ਹੀ ਹੈ।
ਹਿਰਦੈ ਰਖਿਆ ਉਰ ਧਾਰ।
ਜਿਨ੍ਹਾਂ ਨੇ ਆਪਦੇ ਹਿਰਦੇ ਦੇ ਅੰਦਰ ਵਸਾ ਕੇ ਰੱਖਿਆ, ਉਹਨਾਂ ਨੂੰ ਇਹ ਲਾਭ ਪ੍ਰਾਪਤ ਹੋਇਆ ਹੈ। ਹਿਰਦੇ ਸਥਾਨ 'ਚ ਔਰ ਅੰਦਰ, ਹਿਰਦੇ ਦੇ ਔਰ ਅੰਦਰ ਰੱਖਿਆ ਧਾਰ ਕੇ ਵਸਾ ਕੇ ਜਿਨ੍ਹਾਂ ਨੇ
ਗੁਰ ਸਰਣਾਈ ਉਬਰੇ ਭਾਈ।
ਸਤਿਗੁਰੂ ਦੀ ਸ਼ਰਨ ਪੈ ਕੇ ਉੱਭਰੇ ਬਚ ਗਏ ਹਨ ਇਹ ਭਰਾਵੋ, ਜਿਨ੍ਹਾਂ ਨੇ ਰਾਮ ਪਰਮੇਸ਼ਰ ਦੇ ਨਾਮ ਵਿੱਚ ਬਿਰਤੀ ਨੂੰ ਜੋੜਨਾ ਕੀਤਾ ਹੈ।
RAM ਨਾਮ ਲਿਵ ਲਾਏ। ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ।
ਹੇ ਭਾਈ, ਗੁਰੂ ਸਾਹਿਬ ਜੀ ਕਹਿੰਦੇ ਨੇ ਕਿਰਪਾ ਦ੍ਰਿਸ਼ਟੀ ਕਰਕੇ ਗੁਰੂ ਅਮਰਦਾਸ ਸਾਹਿਬ ਜੀ, ਹੇ ਗੁਰਮੁਖੋ, ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਸਤੇ ਨਾਮ ਹੀ ਜਹਾਜ਼ ਹੈ ਅਤੇ ਨਾਮ ਹੀ ਆਸਾ ਰੂਪੀ ਨਦੀ ਤੋਂ ਪਾਰ ਕਰਨ ਵਾਸਤੇ ਬੇੜਾ ਹੈ, ਤੇ ਰਾਗ ਦੈਖ ਰੂਪੀ ਨਾਲਿਆਂ ਤੋਂ, ਸੰਕਲਪ ਕਲਪ ਰੂਪੀ ਨਾਲਿਆਂ ਤੋਂ ਪਾਰ ਕਰਨ ਵਾਸਤੇ ਨਾਮ ਹੀ ਤੁਲੇ ਦੀ ਨਿਆਈ ਹੈ। ਹੇ ਭਰਾਵੋ,
ਜਿਤ ਲਗ ਪਾਰ ਜਨ ਪਾਏ।
ਜਿਸ ਵਿੱਚ ਲੱਗ ਕਰਕੇ ਜਨ ਪ੍ਰੇਮੀ ਸੰਸਾਰ ਸਮੁੰਦਰ ਤੋਂ ਪਾਰ ਆਪਣੇ ਆਪ ਨੂੰ ਪਾ ਲੈਂਦੇ ਹਨ।
ਸੋਰਠ ਮਹੱਲਾ ਤੀਜਾ ਘਰ ਪਹਿਲਾ। ਸਤਿਗੁਰ ਸੁਖ ਸਾਗਰ ਜਗ ਅੰਤਰ।
ਹੇ ਭਾਈ, ਦੁਨੀਆ ਸੁਖ ਦਾ ਸਮੁੰਦਰ ਭਾਲਦੀ ਵੀ ਕਦੇ ਸੁਖ ਆ ਕੇ ਨਾਸ ਨਾ ਹੋਵੇ। ਹਜ਼ੂਰ ਕਹਿੰਦੇ ਨੇ ਸਤਿਗੁਰੂ ਨਾਨਕ ਦੇਵ ਜੀ, ਭਾਈ ਸੁਖਾਂ ਦੇ ਸਮੁੰਦਰ ਹੈ ਸੰਸਾਰ ਜੱਗ ਦੇ ਅੰਦਰ।
ਹੋਰ ਥੈ ਸੁਖ ਨਾਹੀ।
ਹੋਰ ਥਾਵਾਂ ਜੇ ਭਾਲੋਗੇ ਦੇਵੀ ਦੇਵਤੇ ਦੀ ਉਪਾਸਨਾ ਕਰਕੇ ਸੁਖ ਨਹੀਂ ਪ੍ਰਾਪਤ ਹੋਣਾ। ਸਭ ਆਪਣੀ ਪੂਜਾ 'ਚ ਹੀ ਫਸੇ ਹੋਏ ਆ, ਦੂਜਿਆਂ ਨਾਲ ਈਰਖਾ ਕਰਕੇ ਕਿ ਮੇਰਾ ਚੇਲਾ ਬਣਿਆ ਤਾਂ ਠੀਕ ਹੈ, ਹੋਰ ਕਿਸੇ ਦਾ ਉਪਾਸਕ ਨਾ ਬਣ ਜੇ, ਕਿਉਂ ਈਰਖਾ 'ਚ ਹੀ ਫਸੇ ਰਹਿੰਦੇ ਹੈ। ਹੋਰ ਥਾਵਾਂ 'ਚ ਕਿਤੇ ਸੁਖ ਦੀ ਪ੍ਰਾਪਤੀ ਨਹੀਂ ਹੈ।
ਹਉਮੈ ਜਗਤ ਦੁਖ ਰੋਗ ਵਿਆਪਿਆ।
ਇਹ ਹਉਮੈ ਜਗਤ ਜੋ ਜੈ ਪੈਦਾ ਹੋਣ ਵਾਲਾ, ਗਤ ਨਾਸ ਹੋਣ ਵਾਲਾ ਜਗਤ ਹੈ, ਇਹ ਹਉਮੈ ਦੇ ਦੁੱਖ ਕਰਕੇ, ਹੰਕਾਰ ਹਉਮੈ ਦੇ ਰੋਗ ਕਰਕੇ ਜੰਮਣ ਮਰਨ ਦੇ ਦੁੱਖ 'ਚ ਵਿਆਪਿਆ ਲੱਗਿਆ ਹੋਇਆ ਹੈ।
ਮਰ ਜਨਮੈ ਰੋਵੈ ਧਾ,
ਇਹ ਮੌਤ ਦਾ ਮਾਰਿਆ ਮਰਦਾ ਰਹਿੰਦਾ, ਵਾਸ਼ਨਾ ਕਰਕੇ ਜੰਮਦਾ ਰਹਿੰਦਾ, ਤਾਹੀਂ ਤਾਹਾਂ ਮਾਰ ਮਾਰ ਕੇ ਰੋਂਦਾ ਹੈ, ਉੱਚੀ ਉੱਚੀ ਆਵਾਜ਼ਾਂ ਕੱਢ ਕੇ
ਮਰ ਜਨਮੈ ਰੋਵੈ ਧਾਹੀ।
ਤਾਹਾਂ ਮਾਰ ਮਾਰ ਕੇ ਰੋਂਦਾ, ਜੰਮਦਾ ਹੋਇਆ ਵੀ ਮਰਦਾ ਹੋਇਆ ਵੀ।
ਪ੍ਰਾਣੀ ਸਤਿਗੁਰ ਸੇਵ ਸੁਖ ਪਾਏ,
ਹੇ ਪ੍ਰਾਣਾ ਧਾਰੀ ਜੀਵ, ਜੇ ਸੁਖ ਪਾਉਣਾ ਚਾਹੁੰਦਾ ਹੈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰ।
ਸਤਿਗੁਰ ਸੇਵਹਿ ਤਾਂ ਸੁਖ ਪਾਵਹਿ,
ਇਹ ਨਿਸ਼ਚੈ ਕਰ ਲੈ, ਜੇ ਸਤਿਗੁਰਾਂ ਦੀ ਸੇਵਾ ਕਰੇਗਾ ਤਾਂ ਆਤਮ ਸੁਖ ਨੂੰ ਪਾ ਲਵੇਂਗਾ।
ਨਾਹਿ ਤਾਂ ਜਾਹੇਗਾ ਜਨਮ ਗਵਾਏ।
ਜੇ ਗੁਰੂ ਸਾਹਿਬ ਦੀ ਸੇਵਾ ਤੋਂ ਬੇਮੁਖ ਰਹੇਗਾ ਤਾਂ ਆਪਦਾ ਜਨਮ ਮਨੁੱਖਾ ਜਨਮ ਗਵਾ ਕੇ ਐਵੇਂ ਵਿਅਰਥ ਚਲਿਆ ਜਾਏਗਾ।
ਰਹਾਉ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵਹਿ,
ਜਿਹੜੇ ਲੋਕ ਬਹੁਤੇ ਕਰਮਾਂ ਦੀ ਕਮਾਈ ਕਰਦੇ, ਤਿੰਨਾਂ ਗੁਣਾਂ ਦੀ ਧੌਣੀ 'ਚ ਵੜੇ ਰਹਿੰਦੇ ਹਨ ਹਰ ਵਕਤ, ਤਿੰਨਾਂ ਗੁਣਾਂ ਵਿੱਚ ਧੌਂਦੇ ਆ, ਰਾਜਸੀ ਤਾਮਸੀ ਸਾਤਕੀ ਸੁਭਾਵਾਂ 'ਚ ਬਹੁਤ ਕਰਮ ਕਾਂਡ ਨੂੰ ਕਮਾਉਂਦੇ ਹਨ।
ਹਰ ਰਸ ਸਾਧ ਨਾ ਆਇਆ।
ਉਹਨਾਂ ਨੂੰ ਹਰੀ ਦਾ ਰਸ, ਪ੍ਰੇਮ ਦਾ ਰਸ ਆਇਆ ਹੀ ਨਹੀਂ। ਹਰੀ ਜੋ ਰਸ ਰੂਪ ਹੈ ਸਾਰਿਆਂ 'ਚ, ਉਸ ਦਾ ਸਵਾਦ ਹੀ ਨਹੀਂ ਆਇਆ, ਆਨੰਦ ਪ੍ਰਾਪਤ ਨਹੀਂ ਹੋਇਆ।
ਸੰਧਿਆ ਤਰਪਣ ਕਰਹਿ ਗਾਇਤਰੀ,
ਸੰਧਿਆ ਸੂਰਜ ਚੜ੍ਹਦੇ ਨੇ ਸੂਰਜ ਨੂੰ ਪਾਣੀ ਦੇਣ ਲੱਗ ਜਾਂਦੇ ਹੈ, ਦੁਪਹਿਰੇ ਫੇਰ ਸਤੋਤਰ ਗਾਉਣ ਲੱਗ ਜਾਂਦੇ ਹੈ, ਸ਼ਾਮ ਨੂੰ ਫੇਰ ਆਰਤੀ ਉਤਾਰਨ ਲੱਗ ਜਾਂਦੇ ਹੈ। ਇਉਂ ਤਿੰਨ ਪ੍ਰਕਾਰ ਦੀ ਸੰਧਿਆ ਕਰਦੇ ਹੈ। ਤੇ ਤਰਪਣ ਹੱਥਾਂ ਦੇ ਵਿੱਚ ਡੱਬ ਦੇ ਛੱਲੇ ਜੇ ਪਾ ਕੇ ਉਹ ਪਵਿੱਤਰੇ ਹੈ, ਚੰਨਣ ਛਿੜਕਦੇ ਠਾਕੁਰਾਂ ਦੀ ਮੂਰਤੀ ਤੇ, ਜਾਂ ਤਰਪਣ ਸੂਰਜ ਨੂੰ ਪਾਣੀ ਦਿੰਦੇ ਹੈ। ਇਸ ਪ੍ਰਕਾਰ ਚੰਨਣ ਆਦਿਕਾਂ ਦਾ ਛਿੜਕਣਾ ਤਰਪਣ ਆਦਿਕ ਪੂਜਾ ਦਾ ਅੰਗ ਹੈ ਇੱਕ। ਸੰਧਿਆ ਕਰਦੇ ਹੈ, ਤਰਪਣ ਕਰਦੇ ਹੈ, ਗਾਇਤਰੀ ਸੂਰਜ ਦੀ ਉਪਾਸਨਾ ਕਰਕੇ ਗਾਇਤਰੀ ਮੰਤਰ ਦਾ ਜਾਪ ਕਰਦੇ ਹੈ।
ਬਿਨ ਬੂਝੇ ਦੁਖ ਪਾਇਆ।
ਜਿਸ ਦਾ ਮਤਲਬ ਹੈ ਕਿ ਸੂਰਜ ਚੰਦ ਸੂਰਜ ਦੇ ਜੋਤ ਸਰੂਪ ਜੋਤੀ ਅੰਤਰ ਬ੍ਰਹਮ ਅਨੂਪ। ਚੰਦ ਤੇ ਸੂਰਜ ਜਿਹੜੇ ਹੈ ਇਹ ਅਭਿਮਾਨੀ ਦੇਵਤੇ ਮੰਨ ਕਰਕੇ ਇਹਨਾਂ ਦੀ ਉਪਾਸਨਾ ਕਰਦੇ ਹੈ। ਮਹਾਰਾਜ ਕਹਿੰਦੇ ਜੋਤੀ ਅੰਤਰ ਬ੍ਰਹਮ ਰੂਪ, ਇਹ ਜਿਹੜੇ ਜੋਤ ਸਰੂਪ ਮੰਨੇ ਨਾ ਚੰਦ ਸੂਰਜ ਲੋਕਾਂ ਨੇ, ਇਹਨਾਂ ਅੰਦਰ ਜੋਤੀ ਉਪਮਾ ਤੋਂ ਰਹਿਤ ਬ੍ਰਹਮ ਹੈ ਆਪ, ਉਹਦਾ ਪੂਜਨ ਕਰਨਾ ਚਾਹੀਏ। ਸੂਰਜ ਆਦਿਕਾਂ ਦੇ ਮੰਤਰ ਜਪਣ ਕਰਕੇ ਲਾਭ ਨਹੀਂ ਐਡਾ ਹੋਵੇਗਾ।
ਬਿਨ ਬੂਝੇ ਦੁਖ ਪਾਇਆ।
ਬਿਨਾਂ ਸਰੂਪ ਦੇ ਬੁੱਝੇ ਤੋਂ ਜੰਮਣ ਮਰਨ ਦਾ ਦੁੱਖ ਹੀ ਜੀਵਨ ਪਾਉਣਾ ਕੀਤਾ ਹੈ।
ਸਤਿਗੁਰ ਸੇਵੇ ਸੋ ਵੱਡ ਭਾਗੀ,
ਜਿਹੜਾ ਸਤਿਗੁਰੂ ਦੀ ਸੇਵਾ ਕਰੇ ਉਹ ਉੱਤਮ ਭਾਗਾਂ ਵਾਲਾ ਪੁਰਖ ਹੁੰਦਾ ਹੈ।
ਜਿਸਨੂੰ ਆਪ ਮਿਲਾਏ।
ਜਿਸ ਨੂੰ ਆਪ ਮਹਾਰਾਜ ਸਾਹਿਬ ਮੇਲ ਲੈਣ। ਇੱਕ ਵਾਰੀ ਗਾਇਤਰੀ ਮੰਤਰ ਜਿਹੜਾ ਸੀ, ਇੱਕ ਗਾਇਤਰੀ ਮੰਤਰ ਸੀ ਵੇਦ ਦਾ, ਉਸ ਗਾਇਤਰੀ ਸਵਿਤਰੀ ਜਿਹੜੀ ਬ੍ਰਹਮਾ ਦੀ ਇਸਤਰੀ ਸੀ, ਇਹਨਾਂ ਦਾ ਆਪੋ ਵਿੱਚ ਈਰਖਾ ਹੋ ਗਈ। ਗਾਇਤਰੀ ਦੇ ਤਾਈਂ ਜਿਹੜੀ ਸਵਿਤਰੀ ਸੀ ਇਹਨੂੰ ਸਰਾਫ ਦੇ ਦਿੱਤਾ। ਸਰਾਫ ਦੇਣ ਤੋਂ ਈਰਖਾ ਕਰਦੀ ਵੇਖ ਕੇ ਇਹ ਗਊ ਬਣ ਕੇ ਸਾਧ ਸੰਗਤ ਜੀ ਗੰਗਾ ਦੇ ਕਿਨਾਰੇ ਫਿਰਨ ਲੱਗ ਗਈ। ਮਹਾਰਾਜ ਸਾਹਿਬ ਨਾਮਦੇਵ ਲਿਖਿਆ, ਕਹਿੰਦੇ ਪਾਂਡੇ ਤੋਰੀ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੈ ਕਰ ਠੇਂਗਾ ਟੰਗਰੀ ਤੋਰੀ ਲਾਗਤ ਲਾਗਤ ਜਾਤੀ ਸੀ। ਉਹ ਸਵਿਤਰੀ ਦੇ ਈਰਖਾ ਕਰਕੇ ਬ੍ਰਹਮਾ ਦੀ ਇਸਤਰੀ ਦੇ ਨਾਲ ਗਊ ਦਾ ਰੂਪ ਧਾਰ ਕੇ ਲੋਧੇ ਜ਼ਿਮੀਂਦਾਰਾਂ ਦਾ ਗੋਤ ਆ ਗੰਗਾ ਦੇ ਕਿਨਾਰੇ, ਉਹਨਾਂ ਦਾ ਇਹ ਖੇਤ ਖਾਂਦੀ ਸੀ। ਜੱਟ ਨੂੰ ਕੀ ਪਤਾ ਸੀ ਗਾਇਤਰੀ ਜੀ ਨੂੰ ਬਾਹਮਣ ਸਾਰੇ ਪੂਜਦੇ ਆ, ਮੰਨਦੇ ਆ, ਵੇਦਾਂ ਦਾ ਪਹਿਲਾ ਮੰਤਰ ਹੈ, ਇਹ ਉਹੀ ਗਾਇਤਰੀ ਗਊ ਬਣ ਕੇ ਆਈ ਹੈ। ਉਹਨ ਕੀ ਕੀਤਾ, ਲੈ ਕਰ ਠੇਂਗਾ ਟੰਗਰੀ ਤੋਰੀ ਲਾਗਤ ਲਾਗਤ ਜਾਤੀ ਸੀ। ਸੋਟਾ ਲੈ ਕੇ ਲੱਤ ਭੰਨਤੀ ਗਊ ਦੀ, ਲੰਗੀ ਲੰਗੀ ਤੁਰੀ ਜਾਂਦੀ ਸੀ। ਕਹਿੰਦੇ ਪੰਡਤਾ ਉਸ ਗਾਇਤਰੀ ਨੂੰ ਮੰਨਦਾ ਤੂੰ ਜਿਹਨੂੰ ਸਵਿਤਰੀ ਨਾਲ ਈਰਖਾ ਕਰਕੇ ਗਊ ਦਾ ਰੂਪ ਧਾਰ ਲਿਆ ਸੀ। ਦੂਸਰਾ ਇਹਦੇ ਚ ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਸੀ। ਹੇ ਪੰਡਤੋ, ਤੁਹਾਡੀ ਜਿਹੜੀ ਗਾਇਤਰੀ ਹੈ ਇਹ ਲੋਧੇ ਨਾਲ ਪਾਪਾਂ ਦਾ ਖੇਤ ਖਾਂਦੀ ਸੀ। ਜਦੋਂ ਵਿਸ਼ਵਾਮਿੱਤਰ ਵਸਿਸ਼ਟ ਮੁਨੀ ਕੋਲੇ ਗਿਆ, ਇਹ ਬ੍ਰਹਮਾ ਦਾ ਤਪ ਕੀਤਾ ਕਿ ਮੈਂ ਇੱਕ ਵਾਰੀ ਵਸਿਸ਼ਟ ਮੁਨੀ ਦੇ ਨਾਲ ਇਹਦਾ ਆਪੋ ਵਿੱਚ ਹੀ ਸੰਵਾਦ ਹੋਇਆ। ਸੰਵਾਦ ਹੋਣ ਤੋਂ ਵਸਿਸ਼ਟ ਮੁਨੀ ਨੇ ਇੱਕ ਡੰਡਾ ਗੱਡ ਦਿੱਤਾ। ਡੰਡਾ ਗੱਡਣ ਤੋਂ ਵਿਸ਼ਵਾਮਿੱਤਰ ਦੇ ਸਾਰੇ ਸ਼ਸਤਰ ਜਿੰਨੇ ਸੀ ਉਹ ਡੰਡੇ ਤੋਂ ਪਾਰ ਕੋਈ ਨਾ ਗਏ। ਜਦੋਂ ਕੋਈ ਨਾ ਗਏ ਪਾਰ, ਉਸ ਵੇਲੇ ਵਸਿਸ਼ਟ ਮੁਨੀ ਦੀ ਜਿੱਤ ਹੋਈ ਤੇ ਵਿਸ਼ਵਾਮਿੱਤਰ ਦੀ ਹਾਰ ਹੋਈ। ਵਿਸ਼ਵਾਮਿੱਤਰ ਨੇ ਸੋਚਿਆ ਵੀ ਬ੍ਰਹਮ ਰਿਖੀ ਬਣਨਾ ਚਾਹੀਦਾ, ਇਹ ਤਾਂ ਜੇ ਰਾਜ ਰਿਖੀ ਬਣਨ ਨਾਲ ਕੋਈ ਲਾਭ ਨਹੀਂ। ਇਹਨੇ ਬਹੁਤ ਸਾਰਾ ਤਪ ਕੀਤਾ। ਤਪ ਕਰਕੇ ਬ੍ਰਹਮਾ ਜੀ ਦੀ ਉਪਾਸਨਾ ਕਰਕੇ ਵਰ ਲਿਆ। ਬ੍ਰਹਮਾ ਕਹਿੰਦਾ ਮੈਂ ਤਾਂ ਤੈਨੂੰ ਬ੍ਰਹਮ ਰਿਸ਼ੀ ਦਾ ਵਰ ਦੇ ਦਿੰਦਾ, ਪਰ ਵਸਿਸ਼ਟ ਮੁਨੀ ਯਥਾਰਥ ਵਕਤ ਹੈ ਮਾਤ ਲੋਕ ਅੰਦਰ, ਜੇ ਉਹ ਕਹਿ ਦੇ ਬ੍ਰਹਮ ਰਿਸ਼ੀ ਫੇਰ ਤੂੰ ਬ੍ਰਹਮ ਰਿਸ਼ੀ ਹੋ ਜਾਏਗਾ। ਇਹ ਫਿਰ ਵਸਿਸ਼ਟ ਕੋਲੇ ਸ਼ਸਤਰ ਪਹਿਰ ਕੇ ਜਾਇਆ ਕਰੇ, ਸ਼ਸਤਰ ਪਹਿਰ ਕੇ ਜਾਇਆ ਕਰੇ ਤੇ ਵਸਿਸ਼ਟ ਕਿਆ ਕਰੇ, ਆਓ ਰਾਜ ਰਿਸ਼ੀ ਜੀ। ਇਹ ਇੱਕ ਪੁੱਤਰ ਉਹਦਾ ਜਿੱਥੇ ਤਪ ਕਰਦਾ ਸੀ ਮਾਰ ਦਿਆ ਕਰੇ। ਇਉਂ 100 ਪੁੱਤਰ ਵਸਿਸ਼ਟ ਮੁਨੀ ਦਾ ਮਾਰਤਾ। ਤੇ ਅੱਗੇ ਇੱਕ ਦਿਨ ਕੁੱਲੀ 'ਚ ਬੈਠਾ ਵਸਿਸ਼ਟ ਮੁਨੀ ਤੇ ਅਰੁੰਧਤੀ ਇਹਦੇ ਘਰ ਵਾਲੀ ਬਚਨ ਬਿਲਾਸ ਕਰਦੇ ਐ। ਕਹਿਣ ਲੱਗੀ ਅਰੁੰਧਤੀ ਕਿ ਹੇ ਵਸਿਸ਼ਟ ਜੀ ਪਤੀ ਜੀ, ਇਹ ਦੱਸੋ ਕਿ ਅੱਜ ਦੁਨੀਆ 'ਚ ਤੇਜਸੀ ਕੌਣ ਹੈ? ਇਹ ਕਹਿੰਦਾ ਵਸਿਸ਼ਟ ਵਿਸ਼ਵਾਮਿੱਤਰ ਵਰਗਾ ਤੇਜਸੀ ਕੋਈ ਨਹੀਂ। ਇਹ ਜੋ ਸੁਣਾਈ ਮੇਰੀ ਤਾਂ ਸਿਫਤ ਕਰਦੇ, ਮੈਂ ਇਹਦਾ 100 ਪੁੱਤਰ ਮਾਰਤਾ। ਉਸ ਵੇਲੇ ਆਪਦੇ ਹਥਿਆਰ ਜੇ ਲਾਹ ਕੇ ਤੇ ਵਸਿਸ਼ਟ ਮੁਨੀ ਦੇ ਸਾਹਮਣੇ ਜਾ ਖੜੋਤਾ। ਵਸਿਸ਼ਟ ਮੁਨੀ ਕਹਿੰਦਾ, ਆਓ ਬ੍ਰਹਮ ਰਿਖੀ ਜੀ। ਇਹ ਕਈ ਸਾਧ ਕਿਰਪਾਨ ਤਾਈਆਂ ਨਹੀਂ ਪਾਉਂਦੇ ਕਿ ਸਾਡਾ ਬ੍ਰਹਮ ਰਿਖੀ ਪੁਣਾ ਨਾ ਚੱਕਿਆ ਜਾਵੇ, ਉਹ ਰਾਜ ਰਿਖੀ ਨਾ ਬਣ ਜਾਈਏ। ਗੁਰੂ ਸਾਹਿਬ ਜੀ ਨੇ ਤਾਂ ਰਾਜ ਰਿਖੀ ਤੇ ਬ੍ਰਹਮ ਰਿਖੀ ਇਕੱਠੇ ਹੀ ਕੀਤੇ ਆ ਗਰੀਬ ਨਵਾਜ਼ ਜੀ ਨੇ। ਬ੍ਰਹਮ ਵਿਦਿਆ ਕਰੇ ਤਾਂ ਬ੍ਰਹਮ ਰਿਖੀ ਹੈ, ਸ਼ਸਤਰਧਾਰੀ ਹੋਵੇ ਤਾਂ ਰਾਜ ਰਿਖੀ ਹੈ। ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਜਦੋਂ ਵਸਿਸ਼ਟ ਨੇ ਕਿਹਾ, ਕਹਿੰਦਾ ਉਹ 100 ਪੁੱਤਰ ਨੂੰ ਮਰਵਾ ਕੇ ਮੈਨੂੰ ਬ੍ਰਹਮ ਰਿਖੀ ਕਿਹਾ, ਪਹਿਲਾਂ ਨਾ ਕਿਹਾ। ਕਹਿੰਦਾ ਪਹਿਲਾਂ ਕਿਉਂ ਨਾ ਕਿਹਾ? ਪਹਿਲਾਂ ਤੂੰ ਸ਼ਸਤਰ ਪਹਿਨ ਕੇ ਆਉਂਦਾ ਸੀ, ਮੈਂ ਤਾਂ ਨਹੀਂ ਕਿਹਾ। ਹੁਣ ਤੂੰ ਬ੍ਰਾਹਮਣ ਦਾ ਭੇਸ ਧਾਰ ਕੇ ਆਇਆ, ਇਸ ਕਰਕੇ ਬ੍ਰਹਮ ਰਿਖੀ ਮੈਂ ਕਿਹਾ। ਮੈਂ ਤਾਂ ਯਥਾਰਥ ਵਚਨ ਕਹਿਣੇ ਸੀ। ਵਸਿਸ਼ਟ ਨੂੰ ਪਤਾ ਲੱਗਾ ਮੇਰਾ 100 ਪੁੱਤਰ ਮਾਰਤਾ। ਉਸ ਵੇਲੇ ਕਹਿੰਦਾ ਉਹ ਤਾਂ ਇਹ ਤੈਨੂੰ ਇਸ ਪ੍ਰਕਾਰ ਪਾਪ ਨਾ ਲੱਗਾ? ਕਹਿੰਦਾ ਮੈਂ ਗਾਇਤਰੀ ਦਾ ਪਾਠ ਕਰ ਲੈਂਦਾ ਸੀ। ਉਸ ਵੇਲੇ ਵਸਿਸ਼ਟ ਮੁਨੀ ਨੇ ਦੁਖੀ ਹੋ ਕੇ ਗਿਆਨੀ ਭਗਵਾਨ ਸਿੰਘ ਦਾ ਲਿਖਿਆ ਵੀ 32 ਅੱਖਰ ਸੀ, ਇਹਦੇ 24 ਕਰਤੇ, ਇਹ ਲੱਤਾਂ ਤੋੜਤੀਆਂ। ਪਰ ਪੰਡਿਤ ਤਾਰਾ ਸਿੰਘ ਜੀ ਨੇ ਲਿਖਿਆ ਵੀ ਅੱਖਰ ਨਹੀਂ ਤੋੜੇ, ਹੈ ਤਾਂ ਅੱਖਰ ਓਨੇ ਹੀ 24। ਇਹਦੇ ਵਿੱਚ ਹੋਰ ਜਿਹੜੇ ਨਾਲ ਰਲਾ ਕੇ ਪੜ੍ਹਦੇ ਸੀ ਉਹਨੂੰ ਛੱਡ ਕਰਕੇ ਇਸ ਪ੍ਰਕਾਰ ਵਸਿਸ਼ਟ ਮੁਨੀ ਨੇ ਜਿਹੜੀ ਗਾਇਤਰੀ ਦੀ ਸ਼ਕਤੀ ਸੀ ਨਾ ਬ੍ਰਹਮ ਹੱਤਿਆ ਦੇ ਨਾਸ਼ ਕਰਨ ਦੀ, ਉਹ ਤੋੜ ਦਿੱਤੀ। ਤੋੜ ਕੇ ਕਹਿ ਦਿੱਤਾ ਕਿ ਅੱਜ ਤੋਂ ਇਹ ਜਿਹੜੀ ਗਾਇਤਰੀ ਹੈ ਇਹ ਕਦੇ ਵੀ ਬ੍ਰਹਮ ਹੱਤਿਆ ਨਾ ਲਾਹੇਗੀ। ਇਹ ਗਾਇਤਰੀ ਮੰਤਰ ਨੂੰ ਸਰਾਪ ਦਿੱਤਾ ਵਸਿਸ਼ਟ ਮੁਨੀ ਨੇ। ਤੇ ਉਸ ਵਕਤ ਇਹ ਫਿਰ ਕਿ ਗੋਪਾਲ ਤਾਂ ਆਪਣੀ ਉਪਨਿਸ਼ਦ ਵਿੱਚ ਇਹ ਮੰਤਰ ਆਉਂਦਾ ਸਾਪ ਮੋਚਨ। ਸਾਪ ਮੋਚਨ ਮੰਤਰ ਨਾਲ ਇਸ ਨੇ ਵਿਸ਼ਵਾਮਿੱਤਰ ਨੇ ਸ਼ੁਰੂ ਕਰਤਾ। ਜੇ ਸਾਪ ਮੋਚਨ ਮੰਤਰ ਨਾਲ ਪੜ੍ਹੇ ਗਾਇਤਰੀ ਦੇ ਤਾਂ ਉਹ ਹੱਤਿਆ ਲਹਿ ਜਾਵੇ, ਜੇ ਸਾਪ ਮੋਚਨ ਨਾ ਪੜ੍ਹੇ ਤਾਂ ਕੱਲੀ ਗਾਇਤਰੀ ਹੱਤਿਆ ਨਾ ਲਾਵੇ। ਇਹ ਲੰਗਾ ਪੁਣਾ ਸੀ। ਸੋ ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ। ਇਹ ਪਾਪਾਂ ਦਾ ਵਸਿਸ਼ਟ ਮੁਨੀ ਦੇ 100 ਪੁੱਤਰ ਦਾ ਜਿਹੜਾ ਮਾਰਨ ਦੀ ਹੱਤਿਆ ਦਾ ਖੇਤ ਖਾਂਦੀ ਸੀ, ਵਸਿਸ਼ਟ ਨੂੰ ਲੈ ਕੇ ਸਰਾਫ ਰੂਪੀ ਸੋਟਾ ਇਹਦੀ ਟੰਗਰੀ ਸ਼ਕਤੀ ਤੋੜ ਦਿੱਤੀ। ਲਾਂਗਤ ਲਾਂਗਤ ਜਾਤੀ ਸੀ। ਜੇ ਤਾਂ ਸਾਪ ਮੋਚਨ ਮੰਤਰ ਨਾਲ ਪੜ੍ਹਨ ਤਾਂ ਇਹ ਸਾਬਤ ਟੰਗ ਹੈ ਇਹਦੀ, ਤੇ ਜੇ ਸਾਪ ਮੋਚਨ ਮੰਤਰ ਨਾ ਗੋਪਾਲ ਤਾਂ ਆਪਣੀ ਉਪਨਿਸ਼ਦ ਦਾ ਪੜ੍ਹਨ ਤੇ ਫਿਰ ਲੰਗੀ ਜਾਂਦੀ ਸੀ, ਫਿਰ ਸ਼ਕਤੀ ਨਹੀਂ ਸੀ ਇਹਦੀ ਰਹਿੰਦੀ। ਇਹ ਇਸ ਪ੍ਰਕਾਰ ਦੀ ਗਾਇਤਰੀ ਆਦਿਕਾਂ ਦਾ ਵੀ ਜਿਹੜਾ ਪੜ੍ਹਨਾ ਹੈ
ਬਿਨ ਬੂਝੇ ਦੁਖ ਪਾਇਆ।
ਬਿਨਾਂ ਸਰੂਪ ਦੇ ਬੁੱਝੇ ਤੋਂ ਜੰਮਣ ਮਰਨ ਦਾ ਦੁੱਖ ਹੀ ਪਾਇਆ ਸਾਰਿਆਂ ਨੇ।
ਸਤਿਗੁਰ ਸੇਵੇ ਸੋ ਵੱਡ ਭਾਗੀ,
ਜਿਹੜਾ ਸਤਿਗੁਰਾਂ ਦੀ ਸੇਵਾ ਕਰੇ ਉਹ ਭਾਈ ਵੱਡਿਆਂ ਭਾਗਾਂ ਵਾਲਾ ਹੁੰਦਾ ਹੈ।
ਜਿਸਨੂੰ ਆਪ ਮਿਲਾਏ।
ਜਿਸ ਨੂੰ ਸੱਚੇ ਪਾਤਸ਼ਾਹ ਮੇਲ ਲੈਣ ਉਹ ਮਿਲਦਾ ਹੈ।
ਹਰ ਰਸ ਪੀ ਜਨ ਸਦਾ ਤ੍ਰਿਪਤਾਸੇ,
ਜੋ ਹਰੀ ਦੇ ਨਾਮ ਰਸ ਨੂੰ ਪੀਂਦੇ ਹੈ ਉਹ ਸਦਾ ਜਨ ਅਰਸਾ ਕਰਕੇ ਤ੍ਰਿਪਤ ਹੁੰਦੇ ਰਹਿੰਦੇ ਹਨ।
ਵਿੱਚੋਂ ਆਪ ਗਵਾਏ।
ਵਿੱਚੋਂ ਆਪਾ ਭਾਵ ਉਹ ਗਵਾ ਲੈਂਦੇ ਹਨ ਹੰਕਾਰ।
ਇਹੋ ਜਗ ਅੰਧਾ ਸਭ ਅੰਧ ਕਮਾਵੈ,
ਇਹ ਸਾਰਾ ਜਗਤ ਅਗਿਆਨੀ ਹੈ, ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦਾ ਹੈ।
ਬਿਨ ਗੁਰ ਮਗ ਨਾ ਪਾਏ।
ਬਿਨਾਂ ਗੁਰਾਂ ਤੋਂ ਭਗਤੀ ਸਹਿਤ ਗਿਆਨ ਦਾ ਮਾਰਗ ਬ੍ਰਹਮ ਗਿਆਨ ਦਾ ਨਹੀਂ ਪਾ ਸਕਦਾ।
ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ,
ਸਤਿਗੁਰੂ ਜੀ ਕਹਿੰਦੇ ਨੇ ਜੇ ਸਤਿਗੁਰਾਂ ਨਾਲ ਇਹ ਜੀਵ ਮਿਲੇ ਤੇ ਗੁਰੂ ਸਾਹਿਬ ਦੀ ਕਿਰਪਾ ਕਰਕੇ ਵਿਰਾਗ ਵੇਖ ਰੂਪੀ ਅੱਖਾਂ ਨਾਲ, ਗਿਆਨ ਰੂਪੀ ਨੇਤਰਾਂ ਨਾਲ ਸਰੂਪ ਨੂੰ ਵੇਖ ਲਵੇ,
ਘਰੈ ਅੰਦਰ ਸੱਚ ਪਾਏ।
ਘਰ ਦੇ ਅੰਦਰ ਹੀ ਸੱਚ ਸਰੂਪ ਨੂੰ ਇਹ ਪਾ ਲਵੇ, ਪ੍ਰਾਪਤ ਕਰ ਸਕੇ। ਘਰ ਅੰਤঃਕਰਨ ਦੇ ਅੰਦਰੋਂ ਹੀ ਸੱਚੇ ਨੂੰ ਪਾ ਲਵੇ, ਸਾਧ ਸੰਗਤ ਰੂਪੀ ਘਰ ਤੋਂ ਸੱਚੇ ਨੂੰ ਪ੍ਰਾਪਤ ਕਰ ਲਵੇ, ਘਰ ਗ੍ਰਸਤ ਵਿੱਚ ਰਹਿੰਦਾ ਹੋਵੇ ਸੱਚੇ ਨੂੰ ਪਾ ਲਵੇ।
ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ।
ਇਉਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰੀ ਤੋਂ ਬਗੈਰ ਜੰਮਣ ਮਰਨ ਦਾ ਬੜਾ ਭਾਰੀ ਦੁੱਖ ਲੱਗਾ। ਉਸੇ ਸਮੇਂ ਵਸਿਸ਼ਟ ਮੁਨੀ ਸਤਲੁਜ ਡੁੱਬਣ ਲੱਗਾ, ਜੋ ਸਾਵ ਧਾਰਾ ਬਣ ਗਿਆ ਸੀ, ਅਤੇ ਫਿਰ ਬਿਆਸਾ ਡੁੱਬਣ ਲੱਗਾ, ਫਾਹੀ ਪਾ ਕੇ ਰਿਖੀ ਜਾਣ ਕੇ ਬਿਆਸਾ ਨੂੰ ਫਾਹੀ ਕੱਟ ਦਿੱਤੀ ਸੀ। ਇਸ ਪ੍ਰਕਾਰ ਦੀ ਉਸ ਵੇਲੇ ਫਿਰ ਇਹ ਕਹਿੰਦਾ ਮੈਂ ਮਰਨਾ ਬਚਣਾ ਨਹੀਂ। ਉਸ ਵੇਲੇ ਕਹਿ ਰੂਤੀ ਦੇ ਪੇਟ ਵਿੱਚ ਜਿਹੜਾ ਬੱਚਾ ਉਹ ਤੋਂ ਤੇਰੀ ਕੋਲ ਚੱਲੂ, ਵਸਿਸ਼ਟ ਇੰਨੀ ਕਿਉਂ ਕਲਪਨਾ ਕਰਦਾ ਹੈ?
ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ।
ਸਤਿਗੁਰੂ ਸਾਹਿਬ ਦੀ ਸੇਵਾ ਕਰੀ ਤੋਂ ਬਗੈਰ ਬਹੁਤ ਜੰਮਣ ਮਰਨ ਦਾ ਦੁੱਖ ਲੱਗਾ। ਕੰਨ ਕੋਲੋਂ ਪਈ ਬੱਕਰੀ ਦਾ ਕੰਨ ਜਿਹਾ ਟੰਗ ਲਾ, ਤੇਰਾ ਨਾਂ ਕੀ ਹੈ? ਬੰਗਾਲਾ ਸਿੰਘ।
ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ।
ਕੰਨ ਸਤਿਗੁਰੂ ਸਾਹਿਬ ਦੀ ਸੇਵਾ ਕਰੀ ਤੋਂ ਬਗੈਰ ਜੰਮਣ ਮਰਨ ਦਾ ਬੜਾ ਭਾਰੀ ਦੁੱਖ ਲੱਗਾ ਹੈ।
ਜੁਗ ਚਾਰੇ ਪਰਮਾਈ,
ਚੌਹਾਂ ਯੁੱਗਾਂ ਵਿੱਚ ਸ੍ਰਿਸ਼ਟੀ ਭਰਮ ਦੀ ਆਉਂਦੀ ਹੈ, ਭਰਮ ਆਇਆ ਗਿਆ ਹੈ ਜੂਨਾਂ 'ਚ।
ਹਮ ਦੀਨ ਤੁਮ ਜੁਗ ਜੁਗ ਦਾਤੇ।
ਮਹਾਰਾਜ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਅਸੀਂ ਤਾਂ ਗਰੀਬ ਹਾਂ, ਇੱਛਾ ਭੈ ਸੰਯੁਕਤ ਹਾਂ, ਤੁਸੀਂ ਜੁਗਾਂ ਜੁਗਾਂ 'ਚ ਅੰਮ੍ਰਿਤ ਨਾਮ ਦੇ ਦਾਤੇ, ਬ੍ਰਹਮ ਗਿਆਨ ਦੇ ਦਾਤੇ, ਮੁਕਤ ਦੇ ਦਾਤੇ ਹੋ, ਸਰ ਰੋਜੀ ਦੇ ਦਾਤੇ ਹੋ।
ਸਬਦੇ ਦੇਹ ਬੁਝਾਈ,
ਸਾਨੂੰ ਮਹਾਰਾਜ ਗੁਰਾਂ ਦੇ ਸ਼ਬਦ ਦੁਆਰਾ ਬੁਝਾਈ ਸਿੱਖਿਆ ਦੇ ਦਿਓ, ਆਪਦੇ ਸਰੂਪ ਨੂੰ ਸਮਝਾ ਦਿਓ।
ਹਰ ਜੀਉ ਕਿਰਪਾ ਕਰੋ ਤੁਮ ਪਿਆਰੇ।
ਹੇ ਹਰੀ ਅਕਾਲ ਪੁਰਖ ਪਿਆਰੇ ਜੀ, ਤੁਸੀਂ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ।
ਸਤਿਗੁਰ ਦਾਤਾ ਮੇਲ ਮਿਲਾਵੋ,
ਸਤਿਗੁਰੂ ਸਾਹਿਬ ਸੱਚੇ ਦਾਤੇ ਹਨ, ਉਹਨਾਂ ਦੇ ਮੇਲ 'ਚ ਸਾਨੂੰ ਮਿਲਾਉਣਾ ਕਰੋ।
ਹਰ ਨਾਮ ਦੇਵੋ ਆਧਾਰੇ।
ਹੇ ਸਤਿਗੁਰੂ ਦੇ ਅੱਗੇ ਅਰਦਾਸ ਕਰਦੇ, ਹੇ ਮਹਾਰਾਜ ਆਪਦੇ ਨਾਮ ਦਾ ਆਸਰਾ ਸਾਨੂੰ ਦੇਣਾ ਕਰੋ।
ਰਹਾਉ। ਮਨਸਾ ਮਾਰ ਦੁਬਦਾ ਸਹਿਜ ਸਮਾਣੀ।
ਹਜ਼ੂਰ ਫਰਮਾਉਂਦੇ ਹਨ, ਰਹਾਉ ਵਿਸਰਾਮ ਦੇ ਕੇ ਮਨਸਾ ਬੁੱਧੀ ਜਿਨ੍ਹਾਂ ਨੇ ਅੰਦਰੋਂ ਮਨਸਾ ਵਾਸ਼ਨਾ ਸੁਤ ਵਿੱਚ ਲੋਕ ਈਖਣਾ ਤੀਨੀ ਮਾਰ ਦਿੱਤੀ ਹੈ। ਦੁਬਦਾ ਦ્વੈਤ ਪੁਣਾ ਜਿਹੜਾ ਦੋ ਵਿਧੀਆਂ ਹੋਣੀਆਂ, ਇਹ ਜਿਨ੍ਹਾਂ ਦੀਆਂ ਸੁਤੇ ਹੀ ਫਿਰ ਸਮਾ ਜਾਂਦੀਆਂ ਜਦੋਂ ਵਾਸ਼ਨਾ ਮਿਟ ਜਾਣ।
ਪਾਇਆ ਨਾਮ ਅਪਾਰਾ।
ਅਪਾਰ ਪਰਮੇਸ਼ਰ ਦਾ ਨਾਮ ਜਦੋਂ ਪਾਇਆ, ਇਸ ਨਾਮ ਨੇ ਵਾਸ਼ਨਾ ਵੀ ਮਾਰਤੀਆਂ, ਦੁਬਿਧਾ ਦੁਚਿੱਤਾਪੁਣਾ ਵੀ ਸੁਤੇ ਹੀ ਲੈ ਹੋ ਗਿਆ। ਐਸਾ ਅਪਾਰ ਦਾ ਨਾਮ ਹੈ।
ਹਰ ਰਸ ਚਾਖ ਮਨ ਨਿਰਮਲ ਹੋਆ।
ਜਿਨ੍ਹਾਂ ਨੇ ਹਰੀ ਦੇ ਰਸ ਨਾਮ ਰਸ ਨੂੰ ਚੱਖਿਆ, ਉਹਨਾਂ ਮਨ ਨਿਰਮਲ ਸ਼ੁੱਧ ਹੋ ਗਿਆ, ਪਵਿੱਤਰ ਹੋ ਗਿਆ ਹੈ।
ਕਿਲਵਿਖ ਕਾਟਣ ਹਾਰਾ।
ਇਹ ਐਸਾ ਨਾਮ ਹੈ ਕਿਲਵਿਖ ਚਾਰ ਪ੍ਰਕਾਰ ਦੇ ਜਿਹੜੇ ਪਾਪ ਹੈ, ਇਹਨਾਂ ਨੂੰ ਕੱਟਣ ਵਾਲਾ, ਮੇਟਣ ਵਾਲਾ ਹੈ।
ਸ਼ਬਦ ਮਰਹੁ ਫਿਰ ਜੀਵਹੁ ਸਦ ਹੀ।
ਹੇ ਭਾਈ, ਗੁਰ ਸ਼ਬਦ ਕਰਕੇ ਜੀਵ ਭਾਵ ਤੋਂ ਜੇ ਮਰ ਪਵੋ, ਫਿਰ ਸਦਾ ਜਿਉਂਦੇ ਹੋ ਸਕਦੇ ਜੀਵਨ ਮੁਕਤੀ ਨੂੰ ਪਾ ਕੇ।
ਤਾਂ ਫਿਰ ਮਰਨ ਨਾ ਹੋਈ।
ਤਾਂ ਫਿਰ ਮੌਤ ਦੇ ਨਾਲ ਨਹੀਂ ਮਰਨਾ ਹੋਵੇਗਾ, ਆਪਦੇ ਸਰੂਪ 'ਚ ਲੀਨ ਹੋਵੋਗੇ।
ਅੰਮ੍ਰਿਤ ਨਾਮ ਸਦਾ ਮਨ ਮੀਠਾ।
ਹੇ ਭਾਈ, ਅੰਮ੍ਰਿਤ ਰੂਪ ਨਾਮ ਜਿਹੜਾ ਮਨ 'ਚ ਸਦਾ ਮਿੱਠਾ ਪਿਆਰਾ ਲੱਗਾ, ਅੰਮ੍ਰਿਤ ਦੀ ਘੁੱਟ ਨਾਲ ਜਿਹੜਾ ਨਾਮ ਦਿੱਤਾ ਜਾਂਦਾ ਉਹ ਅੰਮ੍ਰਿਤ ਨਾਮ ਹੈ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ।
ਸਬਦੇ ਪਾਵੈ ਕੋਈ।
ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਕੋਈ ਕੋਈ ਹੈ ਕਰੋੜਾਂ ਵਿੱਚੋਂ ਜਿਹੜਾ ਪ੍ਰਾਪਤ ਕਰਦਾ ਹੈ।
ਦਾਤੈ ਦਾਤ ਰਖੀ ਹੱਥ ਆਪਣੇ।
ਇਹ ਤਾਂ ਦਾਤਾ ਅਕਾਲ ਪੁਰਖ ਵਾਹਿਗੁਰੂ ਨੇ ਆਪਦੇ ਹੱਥ ਅਧੀਨ ਰੱਖੀ ਹੋਈ ਹੈ ਦਾਤ ਬ੍ਰਹਮ ਗਿਆਨ ਦੀ, ਨਾਮ ਦੀ।
ਜਿਸ ਭਾਵੈ ਤਿਸ ਦੇਈ।
ਜਿਸ ਦੀ ਸਰਧਾ ਮਹਾਰਾਜ ਵੇਖਦੇ ਹੈ, ਜਿਸ ਦੇ ਕਰਤੱਵ ਨਿਸ਼ਕਾਮ ਕਰਮ ਭਾ ਜਾਂਦੇ ਹੈ, ਉਸ ਨੂੰ ਮਹਾਰਾਜ ਸਾਹਿਬ ਬਖਸ਼ ਦਿੰਦੇ ਹਨ।
ਨਾਨਕ ਨਾਮ ਰਤੇ ਸੁਖ ਪਾਇਆ।
ਸਤਿਗੁਰੂ ਜੀ ਕਹਿੰਦੇ ਆ, ਜੋ ਨਾਮ ਵਿੱਚ ਰੰਗੇ ਹੈ, ਉਹਨਾਂ ਬ੍ਰਹਮਾਨੰਦ ਰੂਪੀ ਸੁਖ ਨੂੰ ਪਾਇਆ ਹੈ।
ਦਰਗਹਿ ਜਾਪਹਿ ਸੇਈ।
ਉਹ ਦਰਗਾਹ ਸੰਸਾਰ ਰੂਪੀ ਦਰਗਾਹ 'ਚ ਵੀ ਜਾਣੇ ਜਾਂਦੇ ਹੈ ਤੇ ਦਰਗਾਹ ਸੱਚਖੰਡ 'ਚ ਵੀ ਉਹ ਜਾਣੇ ਜਾਂਦੇ ਹੈ। ਦਰ ਅੰਦਰ ਗਏ ਜਗ੍ਹਾ ਤੁਰੀਆ ਪਦ ਵਿੱਚ ਵੀ ਉਹ ਆਪਣੇ ਸਰੂਪ ਨੂੰ ਜਾਣਦੇ ਹਨ।